ਆਉਣ ਵਾਲੀ 21 ਤਰੀਕ ਨੂੰ 1 ਨੰਬਰ ਝਾੜੂ ਦਾ ਬਟਨ ਦਬਾ ਕੇ Harvinder Kaur ਨੂੰ ਕਾਮਯਾਬ ਬਣਾਉਣਾ, ਮੇਰੇ ਮੋਢੇ ਮਜ਼ਬੂਤ ਕਰਨੇ ਆ, ਕਿਉਂਕਿ ਬੀਇੰਗ ਏ ਵੂਮਨ ਵਿਧਾਇਕਾ ਹੋਣ ਦੇ ਨਾਤੇ 11 ਆਪਣੇ ਟੋਟਲ ਵਾਰਡ ਨੇ, ਜਿਹਦੇ ਵਿੱਚੋਂ ਅੱਠ ਸੀਟਾਂ ਅਸੀਂ ਲੇਡੀਜ਼ ਨੂੰ ਦਿੱਤੀਆਂ। ਲੇਡੀਜ਼ ਵੀ ਉਹ ਨਵੀਆਂ ਕੁੜੀਆਂ ਜਿਨ੍ਹਾਂ ਦਾ ਪੋਲੀਟੀਕਲ ਦੇ ਨਾਲ ਕੋਈ ਦੂਰ ਦੂਰ ਦਾ ਵਾਸਤਾ ਨਹੀਂ ਹੈ, ਸੇਵਾ ਕਰਨਗੀਆਂ। ਇੱਕੋ ਹੀ ਮੇਰਾ ਮਕਸਦ ਹੈ ਕਿ ਇਸ ਹਲਕੇ ਦੇ ਨਾਲ ਵਾਅਦਾ ਕੀਤਾ ਸੀ ਕਿ ਹਲਕਾ ਅਸੀਂ ਸਵਾਰਾਂਗੇ ਔਰ ਸਵਾਰ ਕੇ ਦਿਖਾਵਾਂਗੇ, ਕਿਉਂਕਿ ਜਦੋਂ ਆਪਾਂ ਜਿੱਤੇ ਸੀ, ਬਹੁਤ ਜਾਣੇ ਕਹਿੰਦੇ ਸੀ ਇਹ ਹਲਕਾ ਪਛੜਿਆ ਹੋਇਆ ਹੈ, ਇਹ ਇਗਨੋਰ ਕੀਤਾ ਹੋਇਆ, ਲੇਕਿਨ ਅੱਜ ਉਹ ਹਲਕਾ ਅਪ ਜਾ ਰਿਹਾ। ਆਉਣ ਵਾਲੇ ਸਮੇਂ ਦੇ ਵਿੱਚ ਇਹਨੂੰ ਇਸ ਤੋਂ ਵੀ ਉੱਪਰ ਲੈ ਕੇ ਸਾਫ਼ ਸੁਥਰਾ ਐਨਵਾਇਰਮੈਂਟ ਦੇਵਾਂਗੇ। ਇੰਨਾ ਹੀ ਕਹਿੰਦੀ ਹੋਈ ਮੈਂ ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।